ਕਈ ਵਾਰੀ ਨਾ ਬੱਚਿਆਂ ਨੂੰ ਜਿਹੜੇ ਮਾਪੇ ਆ ਉਹ ਕਹਿੰਦੇ ਨਹੀਂ ਸਾਡਾ ਸੁਪਨਾ ਹੈ, ਜੇ ਅਸੀਂ ਨਹੀਂ ਕਿਸੇ ਵੇਲੇ ਬਣ ਸਕੇ, ਸਾਧਨਾਂ ਦੀ ਘਾਟ ਸੀ, ਹੁਣ ਅਸੀਂ ਉਹ ਸੁਪਨਾ ਆਪਦੇ ਬੱਚਿਆਂ 'ਚੋਂ ਦੇਖਣਾ ਪੂਰਾ ਹੁੰਦੇ।
ਹਾਂ, ਫਿਰ ਉਹੀ ਆ ਨਾ, ਸੁਸਾਇਟੀ ਪ੍ਰੈਸ਼ਰ ਇਹਨੂੰ ਹੀ ਤਾਂ ਕਹਿੰਦੇ ਆ।
ਹੂੰ
ਜਿਹੜੀ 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 ਗੱਲ ਕਰਕੇ ਆਪਾਂ ਅੱਜ ਬੈਠੇ ਆ, ਉਹਦੇ 'ਚ ਵੀ ਤਾਂ ਸੁਸਾਇਟੀ ਜ਼ਿਆਦਾ ਜ਼ਿੰਮੇਵਾਰ ਆ, ਉਹਦੇ ਵਿੱਚ ਵੀ ਉਹ ਪੇਰੈਂਟਸ ਜ਼ਿਆਦਾ ਜ਼ਿੰਮੇਵਾਰ ਨੇ ਜਿਹਦੇ ਕਰਕੇ ਆਪਾਂ ਅੱਜ ਇੱਥੇ ਬੈਠੇ ਆ।
ਹੂੰ ਹੂੰ ਹੂੰ
ਉਹ
ਫਿਰ ਜਿਹੜਾ ਇੱਕ ਗੈਪ ਹੁੰਦਾ, ਜਿਵੇਂ ਮਾ ਪੇਰੈਂਟਸ ਆਪਣੇ ਐਂਗਲ ਤੋਂ ਸੋਚ ਰਿਹਾ, ਬੱਚਾ ਆਪਣੇ ਐਂਗਲ ਤੋਂ ਸੋਚ ਰਿਹਾ, ਉਹ ਜਿਹੜਾ ਪ੍ਰੈਸ਼ਰ ਹੈ ਉਹਦੇ ਵਿੱਚੋਂ ਨਿਕਲਿਆ ਕਿਵੇਂ ਜਾਂਦਾ? ਕੋਈ ਤੁਹਾਡੇ ਬਹੁਤੇ ਗੀਤ ਵੀ ਮੋਟੀਵੇਸ਼ਨਲ ਨੇ, ਉਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਤੁਸੀਂ ਖੁਦ ਮਹਿਸੂਸ ਕੀ ਕਰਦੇ ਹੋ, ਫਿਰ ਉਹ ਗੈਪ ਘਟੂਗਾ ਕਿਵੇਂ?
ਇਕੁਲਿਬਰੀਅਮ ਇੱਕ ਸ਼ਬਦ ਹੁੰਦਾ ਹਨਾ, ਬੈਲੈਂਸ ਬਣਾਉਣਾ।
ਜੀ।
ਉਹ ਦੋ ਤਰ੍ਹਾਂ ਨੇ, ਪੇਰੈਂਟਸ ਤੇ ਬੱਚੇ, ਦੋ ਤਰ੍ਹਾਂ ਨੇ ਹਸਬੈਂਡ ਤੇ ਵਾਈਫ, ਦੋ ਤਰ੍ਹਾਂ ਕਿਤੇ ਕੰਮ ਕਰਨ ਵਾਲੇ ਉਹਦੇ 'ਚ ਡਿਪਾਰਟਮੈਂਟ 'ਚ ਲਾ ਲਓ, ਤੁਹਾਡੇ ਆਫਿਸ 'ਚ ਕਿਸੇ ਹੋਰ ਆਫਿਸ ਦੇ ਵਿੱਚ ਸੇਮ ਗ੍ਰੇਡ ਦੇ ਬੰਦੇ ਲਾ ਲਓ।
ਹਾਂਜੀ। ਹੂੰ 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 ਜੀ।
ਹੁਣ ਉੱਥੇ ਜਦੋਂ ਤੁਸੀਂ ਆਪਣਾ ਪੱਖ ਰੱਖਣਾ, ਤੁਸੀਂ ਕੋਈ ਸੁਜੈਸ਼ਨ ਦੇਣੀ ਆ, ਤੁਸੀਂ ਕੋਈ ਐਡਵਾਈਸ ਦੇਣੀ ਆ, ਉੱਥੇ ਤੱਕ ਸਹੀ ਆ।
ਹੂੰ ਹੂੰ ਹੂੰ
ਜਦੋਂ ਤੁਸੀਂ ਇਹ ਮੰਨ ਲੈਂਦੇ ਵੀ ਮੈਂ ਹੀ ਸਹੀ ਆ, ਉਹ ਪੇਰੈਂਟਸ 'ਤੇ ਵੀ ਸੇਮ ਲਾਗੂ ਹੁੰਦੀ ਆ, ਬੱਚਿਆਂ 'ਤੇ ਵੀ ਸੇਮ ਲਾਗੂ ਹੁੰਦੀ ਆ।
ਹੂੰ ਹੂੰ ਜੀ।
ਪਹਿਲੀ ਗੱਲ ਤਾਂ ਆਪਾਂ ਸੁਣਦੇ ਹੀ ਨਹੀਂ ਹੈ ਨਾ, ਪੇਰੈਂਟਸ ਦੀ ਗੱਲ ਤਾਂ ਆਪਾਂ ਅੱਜ ਕੱਲ੍ਹ ਵੈਸੇ ਹੀ ਨਹੀਂ ਸੁਣਦੇ, ਚੰਗੀ ਆ ਮਾੜੀ ਆ ਤਾਂ ਬਾਅਦ ਦੀ ਗੱਲ ਆ ਨਾ।
ਹੂੰ ਹੂੰ।
ਦੂਜੀ ਗੱਲ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਗੱਲ ਜਾਂ ਤੁਸੀਂ ਕੁਛ ਹੋਰ ਕਰਨਾ ਚਾਹੁੰਦੇ ਹੋ, ਤੁਸੀਂ ਲੌਜੀਕਲੀ ਉਹਨੂੰ ਡਿਫੈਂਡ ਕਰੋ।